ਖੁਸ਼ ਹੈ
ਬਾਬਾ ਜੀ, ਖੁਸ਼ ਹੋ?
ਖੁਸ਼ ਹੋ ਕੇ ਸੌਦਾ ਦੋ ਅਗਲੇ ਨੂੰ।
ਹੈਂ?
ਇਹ ਕਿੰਨੇ ਮੰਗਦੇ ਆ?
45 45 ਕਰੀ ਜਾਂਦੇ ਤੜਕੇ ਦੇ।
ਉਹ ਵੀ ਬਾਈ ਨੇ ਕਹਿਤਾ ਹੁਣ ਯਾਰ ਮੈਂ ਤਾਂ
ਸਿਆਣੇ ਬੰਦੇ ਦੀ ਉਹਦੀ ਵੀ ਮੰਨ ਲਓ।
ਸੌਦਾ ਤਾਂ ਤੁਹਾਡਾ ਅੜਿਆ ਹੀ ਪਿਆ ਫਿਰ।
ਨਹੀਂ ਯਾਰ, ਮੰਨ ਜਾਂਦੇ ਰਾਜੂ।
ਬਾਈ 55।
ਡਾਂਗ ਵੀ ਕਾਲੀ ਐ
ਹਾਂ।
ਬਾਬੇ ਲਵੇ। ਤੂੰ ਡਾਂਗ ਡਾਂਗ ਲੈ ਕੇ ਚਾਰੇਗਾ ਤਾਂ ਲੈ ਲੈ ਵੀ ਕਾਹਨੂੰ ਸਿਆਪੇ ਆਪਦੀ ਜਾਨ ਨੂੰ
ਹਾਂ, ਨਹੀਂ ਸਾਂਭੂਗਾ ਸਹੀ।
ਲੈ, ਬੰਦਾ ਪੂਰਾ ਖਿਡਾਰੀ ਆ,
ਰੱਸੇ ਵੜਦਾ ਤੂੰ ਐ।
ਹਾਂ, ਤੂੰ
ਉਹ ਨਹੀਂ, ਮੈਂ ਤਾਂ ਰੱਖਣੀ
ਐਡਾ ਕੱਚਾ ਨਹੀਂ ਲੈ। ਮੇਰੇ
ਯਾਰ ਬੱਕਰ
ਹੈ ਮੁੱਕਰ ਜਾਂਦੇ ਨੇ ਲੋਕ ਬਾਈ, ਤੜਕੇ ਤੋਂ ਲੈ ਕੇ ਰੋਟੀ ਨਹੀਂ ਖਾਂਦੇ, ਹੱਥਾਂ ਦੀ ਭੱਜੇ ਫਿਰਦੇ ਆ।
ਮੂੰਹੇ ਚਿੱਟੀ ਦਾੜੀ।
ਸਹੀ ਗੱਲ ਆ ਬਈ।
ਹੁਣ ਤਾਂ ਦੇਣੀਆਂ ਨੇ ਮੁੰਡਾ, ਬਾਬੇ ਦੀ ਇੱਜ਼ਤ ਕਰ।
ਦੱਸ ਦੱਸ ਐ ਜਿੱਤ।
ਮੈਂ ਲਾ ਕੇ ਗਿਆ 40,000 ਆ, ਦੋ ਘੱਟ 40, ਇੱਕ ਘੱਟ 40,000 ਦੀਆਂ ਉਹਦੀ ਝੋਲੀ ਚ ਬੱਕਰੀਆਂ ਪਾ ਦੇ ਬਸ।
ਹਾਂ, ਨਹੀਂ ਹੋਣਾ ਰਾਜੂ।
ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ, ਉਹ ਵੀ ਸਿਆਣਾ ਬੰਦਾ, ਮਰਵਾਉਣਾ ਨਹੀਂ ਆਪਾਂ ਨੇ।
ਨਹੀਂ, ਸਹੀ ਗੱਲ ਆ।
ਮਾਰਨ ਵਾਲੀ ਇਹਨਾਂ ਚ ਰਾਜੂ ਗੱਲ ਹੈ ਨਹੀਂ ਬੱਕਰੀਆਂ ਚ।
ਇੰਨੀ ਕੀ ਯਾਰ ਹੁੰਦੀ ਨਾ ਮੈਂ ਰਾਜੂ ਤੈਨੂੰ ਕਹਿ
ਜੇ ਹੁੰਦੀ ਨਾ ਮਾਰਨ ਵਾਲੀ ਗੱਲ ਤੇ ਮੈਂ ਤੈਨੂੰ ਕਹਿ ਦਿੰਦਾ ਜਾਂ ਮਾਰਨ ਵਾਲੀ ਆ।
ਅਸੀਂ ਵੇਚਣੀ ਐ, ਮੈਂ ਤੈਨੂੰ ਸਹੀ ਗੱਲ ਹੀ ਦੱਸਦੀ ਭਰਾ, ਇਹ ਮਜ਼ਦੂਰੀ ਦੇ ਮਾਰੇ ਵੇਚੀਆਂ।
ਉਹ ਚੱਲ ਮਜਬੂਰੀਆਂ ਤਾਂ ਆਪਣੇ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਨਿਸ਼ਾਨਾਂ ਤੇ।
ਹਾਂ,
ਨਹੀਂ ਨਹੀਂ, ਉਹ ਚੱਲ ਜੇ ਚੜਦੀਆਂ ਯਾਰ।
20 ਵਾਰੀ ਨਿਸ਼ਾਨਾਂ ਤੇ ਮਜਬੂਰੀਆਂ ਵੀ ਆਉਂਦੀਆਂ ਨੇ, ਸਾਰਾ ਕੁਝ ਹੁੰਦਾ ਹੈ।
ਬਾਕੀ
ਉਹ ਨਾ ਇਹਦੇ ਚ ਵੀ ਸਮਾਈ ਕਰ ਸਕਾਂ ਮੈਂ।
ਹੈਂ?
ਨਹੀਂ ਨਹੀਂ, ਸਭਾਈ ਸਾਡੀ ਕੋਈ ਨਹੀਂ, ਕੋਈ ਏਡਾ ਨਹੀਂ ਵਿਖਾਈ ਨਹੀਂ ਬੱਕਰੀ ਨੂੰ।
ਉਹ ਭਰਾਵਾ ਤੂੰ ਐਉਂ ਕਰੀ ਤੂੰ, ਉਹ ਬਾਈ ਅੱਜ ਪਿਆਦਾ, ਓਏ ਅੱਜ ਪਿਆ ਕਦੇ ਮਾਲ ਇਹਨਾਂ ਨੂੰ ਕੁਛ ਨਹੀਂ, ਗੁੜ ਗੜ ਕੋਈ ਨਹੀਂ ਪਿਆ ਇਹਨਾਂ ਨੂੰ।
ਇਹਦਾ ਹੁਣ ਉਹ ਇਹਦਾ ਤਾਇਆ ਯਾਰ ਹੁਣ ਬੱਕਰੀਆਂ ਨੂੰ ਖੁਦਰਾ ਸੂਈਆਂ ਨੂੰ ਪਿਆਉਣਾ ਹੀ ਪੈਂਦਾ। ਤੂੰ ਵੀ ਬੰਦਾ ਪੂਰਾ ਖਿਡਾਰੀ ਆ, ਐਡਾ ਕੱਚਾ ਨਹੀਂ ਲੈ।
ਉਹ ਨਹੀਂ, ਮੈਂ ਤਾਂ ਰੱਖਣੀ
ਮੇਰੇ
ਤੂੰ ਯਾਰ ਬੱਕਰ
ਨਹੀਂ।
ਹੈ
ਮੂੰਹੇ ਚਿੱਟੀ ਦਾੜੀ ਹੈ, ਗੱਲ ਕਿਹੜੀ ਕਰਦਾ ਲੈ।
ਉਹ ਮੈਂ ਕਿੱਥੇ ਰੱਖਣੀਆਂ ਨੇ ਇਹ?
ਉਹ ਰੱਖਣੀਆਂ ਤਾਂ ਭਾਵੇਂ ਨਹੀਂ, ਸੰਭਾਲੇਗਾ ਤਾਂ ਸਹੀ।
ਫੇਰ ਨਾ ਪੰਗਾ ਛੇੜ।
ਹਾਂ
ਜੇ ਤਾਂ ਤੂੰ ਡਾਂਗ ਡਾਂਗ ਲੈ ਕੇ ਚਾਰੇਗਾ ਤਾਂ ਲੈ ਲੈ ਵੀ
ਨਹੀਂ ਪੰਗਾ।
ਹਾਂ, ਨਹੀਂ ਸਾਂਭੂਗਾ ਸਹੀ।
ਕਾਹਨੂੰ ਸਿਆਪੇ ਆਪਦੀ ਜਾਨ ਨੂੰ ਰੱਸੇ ਵੜਦਾ ਤੂੰ।
ਲੈ
ਐਸ਼ ਕਰ, ਰੋਟੀ ਖਾ, ਕਿਉਂ ਵੀ।
ਰਾਜੂ, ਐਡਾ ਕੱਚਾ ਬਾਬਾ ਵੀ ਨਹੀਂ, ਬੱਕਰੀਆਂ ਚਾਰੀਆਂ ਬਾਬੇ ਦੀਆਂ, ਬਾਬਾ ਊਂ ਹੀ ਦੱਸਦਾ ਤੈਨੂੰ।
ਡਾਂਗ ਵੀ ਕਾਲੀ ਐ
ਹਾਂ,
ਬਾਬੇ ਲਵੇ।
ਤੇ ਹੁਣ ਬਾਬੇ ਤਾਂ ਪੂਰਾ ਮੁੱਲ।
ਉਹ ਆਪਾਂ ਇਹਦੇ ਨਹੀਂ ਯਾਰ ਸੌਦੇ ਵਿੱਚ ਕਸੂਰ ਆ।
ਆਪਾਂ ਤੁਹਾਨੂੰ ਐ ਕਹਿੰਦੇ ਮੁੱਲ ਘੱਟ ਲਾਇਆ।
ਦੇ ਦੇ ਬਾਪੇ, ਪੈਸੇ ਲੈ ਲੈ ਬਸ।
ਹਾਂ, ਵੀ ਅੱਜ ਦਾ ਵੀ ਇਹ ਕਸੂਰ ਹੈ।
ਦੱਸ ਦੇ।
ਆ ਸਾਈ ਬਾਬੇ ਦੀ ਸੌਦਾ ਲੁੱਟ ਮਿਲ ਲਵੇ।
ਕੋਈ ਗੱਲ ਨਹੀਂ, ਕੋਈ ਗੱਲ
ਦੱਸ ਦੇ।
ਆ ਚੱਕ, ਇੱਕ ਘੱਟ 40 ਦੀਆਂ।
ਨਹੀਂ ਯਾਰ।
ਨਹੀਂ ਹੋਣੀਆਂ ਰਾਜੂ,
ਕਿਉਂ?
ਉਹ ਨਹੀਂ ਹੋਣੀਆਂ ਰਾਜੂ ਯਾਰ,
ਨਹੀਂ ਹੋਣੀਆਂ।
ਉਹ ਦੁਬਾਰੇ ਆਏ ਆ ਗੇੜਾ ਦੇ ਕੇ, ਤੇਰੀ ਮਰਜ਼ੀ ਐ।
ਮੈਂ ਤੈਨੂੰ ਨਾ ਉਹ ਯਾਰ ਉਹ ਕੋਈ ਗੱਲ, ਮੈਂ ਇਹਨੂੰ ਵੀ ਤੈਨੂੰ ਕੋਈ ਜ਼ਿਆਦਾ ਕਰੜਾ ਨਾ ਛਾਪ, ਕੋਈ ਗੱਲ ਨਹੀਂ।
ਉਹ ਪੂਰੇ ਕਰਦੇ ਕਰਦੇ ਪੂਰੇ ਫਿਰ ਕਰਦੇ
ਹਾਂ,
ਪੂਰੇ ਬਾਬਾ ਮਾਰਿਆ ਜੋ
ਪੂਰੇ। ਉਹ ਨਹੀਂ ਮਾਰੀਦਾ 5-500 ਨਾਲ ਕੁਛ ਨਹੀਂ ਹੁੰਦਾ, ਬੱਕਰੀਆਂ ਹੈਗੀਆਂ ਦੇ ਦੇ,
ਉਹ ਨਹੀਂ ਮਾਰੀਦਾ ਭਰਾਵਾ ਬੱਕਰੀਆਂ। ਹਾਂ
ਹੈ।
ਕਰਦੇ ਪੂਰੇ।
ਹਾਂ,
ਅਸੀਂ ਤਾਂ ਕਿੱਥੋਂ ਦੇ, ਇਹ ਵਿਚਾਰੇ ਕਿੱਥੋਂ, ਤੂੰ ਕਿੱਥੋਂ ਦਾ, ਉਹ ਕਿੱਥੋਂ ਦਾ। ਕਰਦੇ ਪੂਰੇ।
ਲਾੜੀ ਉਰਾਂ ਕਰ ਹੱਥ, ਲਿਖਿਆ ਹੀ ਤੂੰ ਕਰਾ ਦੀ ਦੋਏ ਪਾਸੇ।
ਚੱਲ ਫੜ ਮੁੰਡਿਆ ਓਏ, ਫੜ ਮੁੰਡਿਆ।
ਨਹੀਂ ਨਹੀਂ ਨਹੀਂ, ਇੱਕ ਲਿਖਾਈ ਉਦੋਂ ਦਿਓ।
ਨਾ ਲਿਖਾਈ ਆਪੋ ਆਪਦੀ, ਲਿਖਾਈ ਆਪੋ ਆਪਦੀ, ਲਿਖਾਈ ਆਪੋ ਆਪਦੀ।
ਕਿਵੇਂ ਕਿਵੇਂ ਦੀਆਂ
ਛੋੜ ਕਰਦੀ ਫਿਰ।
ਨਾ ਛੋਟ।
ਉਹ ਕਿੰਨੇ ਦੀਆਂ ਮੈਨੂੰ ਐਂ ਤਾਂ ਦੱਸੋ।
ਕਰ ਦੇ ਦੱਸਦਾ ਇਹ ਤਾਂ।
ਪੂਰੀਆਂ 40 ਦੀਆਂ ਹੋ ਗਈਆਂ ਜਾ,
ਨਹੀਂ ਲੈਣੀਆਂ ਯਾਰ।
ਉਹ ਜਾਣ ਦੇ ਬਾਈ, ਉਹ ਖੁਸ਼ ਹੋ ਕੇ ਪੈਸੇ ਲੈ ਲਓ, ਉਹ ਖੁਸ਼ ਹੋ ਕੇ ਪੈਸੇ
ਨਹੀਂ ਬਾਈ, ਉਹ ਨਹੀਂ ਭਰਾਵਾ,
ਪੂਰੀਆਂ
ਲੈ ਲਓ,
ਉਹ ਯਾਰ ਆਪਾਂ ਨੀਤ ਪਾ ਕੇ ਨਹੀਂ ਚੀਜ਼ ਦਿੰਦੇ।
40 ਦੀਆਂ,
ਖੁਸ਼ ਹੋ ਕੇ ਦਿਓ ਫਿਰ।
ਹਾਂ, ਬੱਕਰੀ 'ਚ ਕੋਈ ਐ ਵੀ ਨਿਕਲਿਆ ਵੀ ਆਪਣੀ ਜੇਬ
ਪੂਰੀਆਂ 40 ਦੀਆਂ ਦੇ ਦੇ।
ਐ ਵੀ ਨਿਕਲਿਆ ਬੱਕਰੀਆਂ ਬਾਸ ਛੱਡਦੀਆਂ ਸਾਡੀਆਂ।
ਵਿੱਚ ਲਾਂਭਾ ਦਿੰਦੀ ਜਦੋਂ ਮਰਜ਼ੀ।
ਹੋਰ ਦੱਸ।
ਹਾਂ,
ਵਾਪਸ ਕਿੱਥੋਂ ਛੱਡਣ ਆਊਗਾ ਵਿਚਾਰਾ? ਮਾਨਸਾ ਤੋਂ ਆਊਗਾ, ਕਿਰਾਏ ਲਾਊਗਾ।
ਨਹੀਂ ਯਾਰ, ਬੰਦਾ ਐਂ ਵੇਖ ਲੈਂਦਾ ਵੀ
ਇਹ ਕਿੰਨੇ ਮੰਗਦੇ ਆ? ਇਹ ਕਿੰਨੇ ਮੰਗਦੇ ਆ?
ਫੋਟੋਆਂ
45 45 ਕਰੀ ਜਾਂਦੇ ਤੜਕੇ ਦੇ।
ਉਹ ਵੀ ਬਾਈ ਨੇ ਕਹਿਤਾ ਹੁਣ ਯਾਰ ਮੈਂ ਤਾਂ
ਸਿਆਣੇ ਬੰਦੇ ਦੀ ਉਹਦੀ ਵੀ ਮੰਨ ਲਓ।
ਸੌਦਾ ਤਾਂ ਤੁਹਾਡਾ ਅੜਿਆ ਹੀ ਪਿਆ ਫਿਰ।
ਨਹੀਂ ਯਾਰ, ਮੰਨ ਜਾਂਦੇ ਰਾਜੂ।
ਬਾਈ 55,000 ਮੁੱਲ ਕੀਤਾ ਹੀ, ਮੈਂ ਤੈਨੂੰ ਦੱਸਦਾ, ਠੀਕ ਆ।
ਹਾਂ
ਉਹ ਬੰਦੇ ਨੇ ਕਹਿਤਾ 5000 ਅੜਾਤਾ, ਉਹ ਕਹਿੰਦਾ ਰੱਖ ਲੈ
ਮੈਂ 30,000 ਲਾਇਆ ਸੀ।
ਹਾਂ ਹਾਂ ਹਾਂ,
50,000 ਦੀਆਂ ਲੈ ਜਾ। ਮੈਂ ਇਹਨੂੰ ਆਖਿਆ 45,000 ਦੀਆਂ ਲੈ ਜਾ,
30 ਤੋਂ ਮੈਂ ਵੀ 40 ਤੇ ਵਗ ਗਿਆ।
ਕੰਮ ਤਾਂ ਅਸੀਂ ਵੀ ਘਟੇ ਹੀ ਗਏ ਆਂ।
10,000 ਰੁਪਇਆ ਅੜਾਤਾ।
ਕੰਮ ਨੇੜੇ ਆ ਤੁਹਾਡਾ ਬਾਈ।
ਹਾਂ, ਵੀ ਕੰਮ ਤਾਂ ਅਸੀਂ ਵੀ ਘਟੇ ਹੀ
ਨਹੀਂ, ਹੋਰ ਨਹੀਂ ਚੱਲਾਂਗੇ।
ਇਹ ਨਾ ਹੋਵੇ ਸੌਦਾ ਤੁਸੀਂ ਕੱਚਾ ਕਰਦੇ ਤੇ ਮਾਰ ਬਾਜੀ ਹੋਰ ਜਾਵੇ।
ਉਹ ਬੋੜਾ ਵਿਚਾਰਾ ਮਰ ਜੂਗਾ।
ਨਾ ਨਾ ਨਾ।
ਨਾ ਯਾਰ, ਉਹਦੇ ਪਿੱਛੇ ਕਹਿੰਦਾ ਕਰਮ ਆਇਆ ਬਾਈ ਦੇ ਇਹ ਜਿਹੜੇ
ਪਤਾ ਲਾ ਵਿਆਜ ਤੇ ਪੈਸੇ ਲੈ, ਕਿੱਥੋਂ ਗਰੀਬ ਆਦਮੀ ਆ ਯਾਰ।
ਮੁੱਲ ਲਾ ਕੇ ਕੱਚਾ ਨਾ ਛੱਡੋ।
ਮੈਂ ਨਹੀਂ ਇਹ ਜਿਹਾ ਕੰਮ ਕਰਦਾ, ਨਾ ਅਗਲਾ ਦੇਵੇ।
ਇਹਦੀ ਕਿਸਮਤ ਹੈ।
ਚੱਲੀਏ ਫਿਰ ਬਾਬੇ,
ਇਹਦਾ ਜਿਹੜੀਆਂ ਸੋਣਾ ਨਾ।
ਜਾਂ ਇਹਨਾਂ ਦਾ ਕੋਈ ਅਣ ਯਾਰ ਉੱਥੇ ਹੀ ਜਾਣਗੇ ਜਾਈ।
ਚੱਲੀਏ।
ਨਹੀਂ ਦੇ ਦਿੰਦਾ ਮੈਂ ਯਾਰ, ਮੈਂ ਨਹੀਂ ਯਾਰ।
ਮੰਨ ਲਿਆ ਕਰੋ ਬੰਦੇ ਨੇ ਇਹ ਖੁਸ਼ ਹੋ ਪੈਸੇ ਵਟੋ।
ਉਹ ਮੈਂ ਕਿਹਾ ਯਾਰ ਤੂੰ ਨਹੀਂ ਯਾਰ।
ਉਹ ਦੇਣੀਆਂ ਕਿੰਨੇ ਦੇ? ਇੱਕੋ ਹੀ ਦੇ, ਇੱਕੋ ਹੀ ਨਿਬੇੜ ਦੇ ਜਾ।
ਮੈਂ ਬੋਲਾਂ ਬਾਬਾ
ਜਾਂਦੀ ਵਾਰ।
ਦੋ ਘੱਟ ਹੋਰ ਲੈ ਆ ਯਾਰ।
ਖੜ ਜਾ ਬਈ,
ਜੇ ਕਹੇਗਾ ਤਾਂ ਬੋਲੂਗਾ, ਨਹੀਂ ਤਾਂ ਨਹੀਂ।
ਹੁਣ ਦਮ
ਖੜ ਜਾ ਬਈ, ਖੜ ਜਾ।
ਹੈ
ਇੱਕੋ ਹੀ ਨਿਬੇੜ ਦੇ, ਖੜ ਜਾ ਬਈ, ਖੜ ਜਾ ਤੂੰ।
ਮੈਂ ਦੱਸਦਾ 45,000 ਚ 2000 ਘੱਟ ਹੋਰ ਲੈ।
ਲੈ ਇੱਧਰ ਆ ਰਾਜੂ, ਲੈ ਗੱਲ।
ਤੇ 33 ਦੀਆਂ।
ਹਾਂ
ਖੜ ਜਾ ਬਈ, ਖੜ ਜਾ, ਤੂੰ ਨਾ ਬੋਲੀ। ਤੇ ਦੇਣੀਆਂ ਨੇ ਬੱਕਰੀਆਂ, ਉਹਨਾਂ ਹੱਥ ਕਰ।
ਹਾਂ,
ਇੱਕ ਉੱਤੇ 40 ਦੀਆਂ ਹੋ ਗਏ ਬਸ।
ਉਹ ਚੱਕ।
ਸਹੀ ਹੈ ਯਾਰ, ਹੁਣ ਇੰਨਾ ਹੀ ਮੈਂ ਕਹਿਣਾ ਸੀਗਾ।
ਹਾਂ, ਵਿੱਚ ਮੁੱਠੀ ਬੈ ਬਸ ਬਸ ਬਸ।
41 ਹੋਏ ਮੈਂ ਕਹਿਣਾ ਸੀਗਾ, ਸਹੀ ਆ।
ਖੁਸ਼ ਹੈ? ਹਾਂ, ਬਾਈ
ਬਾਬਾ ਜੀ ਖੁਸ਼ ਹੋ?
ਖੁਸ਼ ਹੋ ਕੇ ਸੌਦਾ ਦੋ ਅਗਲੇ ਨੂੰ ਯਾਰ,
ਨਹੀਂ ਬਾਈ ਨਹੀਂ
ਹੈਂ?
ਸਿੱਧੀ ਗੱਲ ਆ।
ਭਰਾਵਾ, ਆਪਾਂ ਫੇਰ ਵੀ ਇਹਨੂੰ ਪੁੱਛਦੇ ਹਾਂ, ਅਗਲਾ ਆਂਦਾ ਨਹੀਂ ਚੱਕਦਾ
ਹਾਂ, ਅਗਲੇ ਨੇ ਰੱਖਣੀਆਂ ਘਰੇ ਯਾਰ।
ਰੱਖ ਸਾਈ।
ਸਾਈ ਕੋਈ ਨਹੀਂ, ਲੈ ਲੈ ਜੋ ਤੂੰ ਖੜਾ ਹੈ, ਲੈ ਲੈ ਲੈ।
ਜਾਂ ਕਰਤਾ।
ਨਹੀਂ ਨਹੀਂ, ਉਹ
ਕੋਈ ਗੱਲ ਨਹੀਂ ਆ, ਸੌਦਾ ਹੋ ਗਿਆ ਆਪਣਾ।
ਸਾਈ ਨੂੰ
ਸਾਈ ਬਾਬੇ ਦਾ ਸੌਦਾ ਲੋਟ।
ਹੋ ਗਿਆ ਸੌਦਾ ਯਾਰ।
ਹਾਂ, ਇਹ ਕਿਹੜਾ ਕੋਈ ਇਹ ਲੋਪੜ ਬੰਦਾ ਜਾਂ ਆਪਾਂ ਐ ਨਹੀਂ।
ਉਹ ਵੀ ਤੂੰ ਮੈਨੂੰ ਮੋੜ ਲਿਆ ਉੱਥੋਂ, ਕਹਿੰਦਾ ਯਾਰ ਰਾਜੂ ਦੇਖ ਲੈ, ਲਾਣੇਦਾਰ ਨੂੰ ਪੁੱਛ ਲੈਨੇ ਆ।
ਹਾਂ
ਉਹ ਚੰਗੀਆਂ ਕਰਕੇ ਹੀ ਕਿਹਾ ਮੈਂ ਤੈਨੂੰ, ਮਾੜੀਆਂ ਬੱਕਰੀਆਂ
ਹਾਂ ਹਾਂ,
ਨਹੀਂ, ਬੱਕਰੀਆਂ ਚੰਗੀਆਂ, ਬੱਕਰੀਆਂ ਮਾੜੀਆਂ।
ਥੋੜੇ ਹੀ ਦਿੰਦਾ।
ਨਹੀਂ ਯਾਰ ਬਾਈ, ਅਸੀਂ ਵੇਚਣੀ, ਮੈਂ ਤੈਨੂੰ
ਹਾਂ,
ਸੌਦਾ ਹੋ ਗਿਆ ਤੁਹਾਡਾ ਉਸ ਵਕਤ,
ਸਹੀ ਗੱਲ ਹੀ ਦੱਸਦਾ।
ਬਾਬਾ
ਹੋ ਗਿਆ। ਹਾਂ ਹਾਂ,
ਬੱਕਰੀਆਂ ਮਾੜੀਆਂ।
ਸੁਣ ਬਈ, ਪਸੰਦ ਨੇ ਲੈ ਜੀ।
ਬੱਕਰੀਆਂ ਨਹੀਂ ਮਾੜੀਆਂ।
ਪਸੰਦ ਨਾ ਪਸੰਦ ਨਾ।
ਹਾਂ,
ਨਹੀਂ ਐ ਨਾ ਕਹੀ ਰਾਜੂ ਨੇ ਧੱਕਾ
ਉਹ ਮੈਂ ਵੇਚਦੀਆਂ
ਨਹੀਂ ਯਾਰ, ਧੱਕਾ ਜਮਾ ਹੀ ਨਾ ਕਰੀ।
ਕਰਿਆ, ਕਿਉਂ ਵੀ ਮੈਂ ਧੱਕਾ ਨਹੀਂ ਕਰਦਾ।
ਓਏ, ਅਸੀਂ 15 ਵੇਚਦੀਆਂ ਨਾ ਪਹਿਲਾਂ ਘਰੇ 15 ਵੇਚਦੀਆਂ ਤਾਂ ਹੁਣ 15 ਹੋਰ ਪੂਰੀਆਂ ਕਰਨੀਆਂ
ਉਹ ਤਾਂ ਦੇਖੀ ਖੜਾ ਵੀਰੇ, ਜਿਹਨੇ ਤੈਨੂੰ ਸਾਈ ਫੜਾਈ ਆ ਰਾਜੂ, ਉਹਦਾ ਦੇਖ ਕੇ ਖੜਾ ਹੈ।
ਹਾਂ,
ਬਾਬਾ ਇਹ ਨਹੀਂ ਬੱਕਰੀਆਂ ਦੇ ਬੱਚੇ ਦੇਈ ਸਿਆਣ ਕੇ, ਭੁੱਲ ਕੇ ਨਾ ਦੇ ਦੀ।
ਬੱਚੇ ਲਾ ਕੇ।
ਬੁੜੇ ਤੋਂ ਚੰਗਾ ਇਹ ਔਖੇ ਹੋ ਜਾਣਗੇ ਫਿਰ, ਝੱਲਦੀ ਨਹੀਂ ਬਗਿਆਨਾ ਬੱਚਾ, ਬੱਕਰੀ ਬਗਿਆਨਾ ਬੱਚਾ ਝੱਲਦੀ ਨਹੀਂ।
ਇੱਕ ਮਿੰਟ ਬੱਚੇ ਕੱਢ ਦੇਣਾ।
ਆ ਜਾ ਵੀ, ਕਿਹੜਾ ਲਊ ਪੈਸੇ?
ਆ ਇਸੇ ਨੂੰ ਦੇ, ਇਸੇ ਨੂੰ ਆ ਖੜਾ ਬੰਦਾ।
ਇਧਰ ਹੋ ਜਾ ਵੀਡੀਓ 'ਚ, ਪੈਸੇ ਸਾਨੂੰ ਖਰੇ ਕਰਨ।
ਲੈ ਲੈ, ਖਾਏ ਹੋਏ ਇਸੇ ਨੂੰ, ਇਸੇ ਨੂੰ।
ਲਓ ਜੀ ਬਾਬਾ ਜੀ, 2000, 3000, 4, 5, 6, 7, 8, 9, 10, 11,
ਉਹ ਖੜੀ ਖੜੀ
18, 13, 14, 15, 16, 17, 18, 19, 20, 21, ਆਉਣਾ 22, 23, 24, 25, 26, 27, 28, 29, 30, 31, 32, 33, 34, 35, 36, 37, 38 ਹੋ ਗਏ, 39, 40। ਗਿਣੋ 1000 ਰੁਪਇਆ।
ਕਿੰਨੇ ਦਿੱਤੇ ਸੀ? 40 ਸੀ ਇੱਕ ਨੋਟ ਆ, ਇੱਕ ਵਾਰੀ ਉਹ ਲੱਗ ਗਿਆ, ਦੁਬਾਰੇ ਗਿਣ ਲੈ, ਦੁਬਾਰੇ ਗਿਣ ਲੈ।
ਗਿਣ ਲਾ। ਨਹੀਂ, ਗਿਣ ਲਾ ਬਾਈ, ਗਿਣ ਲਓ, ਗਿਣ ਲਾ, ਗਿਣ ਲਓ ਯਾਰ।
ਇੱਕ ਵਾਰੀ ਨਾ ਉਹ 30 ਸੀਗਾ ਉਧਰ ਕਹਿ ਕੇ ਤੂੰ ਆ ਕੇ ਦੁਬਾਰੇ ਫਿਰ 23 ਕਹਿ ਗਿਆ।
ਨਹੀਂ ਨਹੀਂ, ਗਿਣ ਲਓ। ਨਹੀਂ ਨਹੀਂ ਨਹੀਂ, ਗਿਣ ਲਓ ਯਾਰ। ਇਹਦੇ ਯਾਦ ਰੱਖ ਮਾੜਾ, ਤੁਸੀਂ ਧਿਆਨ ਰੱਖੋ।
ਕੋਈ ਨਹੀਂ ਜੀ।
2, 3, 4, 5।
ਕਿੰਨੇ ਹੋ ਗਏ?
ਉਹ ਬਾ ਗਿਣੀ ਜਾਂਦੇ ਬੰਦੇ ਕੋਈ ਨਹੀਂ।
40 40।
ਚੱਕ।
ਠੀਕ ਹੈ ਬਾਈ।
ਉਦੋਂ ਨਾ 23 ਤੋਂ
ਹੁਣ ਐਂ ਕਰ, ਇਹਨਾਂ ਨੂੰ ਚੈੱਕ ਕਰ ਲਾ, ਜੇ ਕੋਈ ਚੰਗਾ ਮਾੜਾ ਨੋਟ ਆ ਤਾਂ ਮੇਰਾ ਵਾਪਸ।
ਉਦੋਂ ਤੂੰ ਭੁੱਲ ਗਿਆ ਗਿਣਨੇ, ਇਹ ਗਿਣਨੇ ਭੁੱਲ ਗਿਆ।
ਨਹੀਂ ਨਹੀਂ ਯਾਰ, ਬਸ ਐਵੇਂ
ਤੂੰ ਵੀ 23 ਤੋਂ 23 ਕਹਿ ਗਿਆ ਦੁਬਾਰੇ।
ਮੈਂ ਤਾਂ ਅੱਧਾ ਬੋਲਾਂ ਯਾਰ, ਮੈਨੂੰ ਇੰਨੇ ਗਿਣਨੇ ਨਹੀਂ ਆਉਂਦੇ।
ਨਕਲੀ ਵੀ ਹੋ ਸਕਦਾ। ਹੁਣ ਆਪਦਾ ਚੈੱਕ ਕਰ।
ਜਾ ਭਰਾਵਾ।
ਠੀਕ ਹੈ ਜੀ, ਖੁਸ਼ ਹਾਂ।
ਓਕੇ ਆ।
ਓਕੇ ਜੀ।
ਸਹੀ ਗੱਲ ਆ ਬਾਈ, ਗੱਲ ਕੀਤੀ ਬਾਈ, ਕਿਉਂ ਜੀ?
ਚੱਲ ਲਿਖਾਈ ਕਰਾ।
ਚਲੋ ਲਿਖਾਓ।
ਬੱਕਰੀਆਂ ਖੜੀਆਂ।
ਆ ਬੱਕਰੀਆਂ ਤਾਂ ਉਰੀ ਰਹਿਣ ਦੇ।
ਬੱਕਰੀਆਂ ਕੋਈ ਨਹੀਂ ਖੜੀਆਂ ਤਾਇਆ, ਜੋ ਮਰਜ਼ੀ ਲੈ ਜੀ, ਕੋਈ ਗੱਲ ਨਹੀਂ।
ਬੱਕਰੀਆਂ
ਉਹ ਨਹੀਂ ਨਹੀਂ, ਲੈ ਜਾ
ਲਿਖਾਈ
ਹੈ
ਬਾਂਹ ਬਾਹਨ ਲੱਗ ਗੱਡੀ ਨਾਲ
ਪਰਚੀ
ਬਾਬੇ,
ਲਿਖਾਈ ਆਪਾਂ ਕਰਾ ਲੈਨੇ ਆ।
ਪਰਚੀ ਤੇਰੇ ਕੋਲੇ ਆ?
ਹੋਰ ਆਪਾਂ ਕਹਿ ਲਵਾਂਗੇ।
ਹੈਂ?
ਪਰਚੀ ਤੇਰੇ ਕੋਲੇ ਆ?
ਅੱਛਾ।
ਹੋਰ 7-8 ਲੈ ਲਾਂਗੇ।